ਲਗਾਤਾਰ ਪ੍ਰਸ਼ਾਸਨ ਕੋਲ ਜਾਂਦੇ ਸੀਗੇ ਕਿ ਸਾਡੇ ਪਾਣੀ ਦਾ ਹੱਲ ਕਰ ਦਿਓ, ਪਰ ਉਹਨਾਂ ਨੇ ਸਾਡੇ ਪਾਣੀ ਦਾ ਕੋਈ ਹੱਲ ਨਹੀਂ ਕੀਤਾ। ਐਸਡੀਐਮ ਸਾਹਿਬ ਵੀ ਕਹਿੰਦੇ ਸੀ ਹਰ ਰੋਜ਼ ਅਸੀਂ ਤੀਜੇ ਦਿਨ ਪਾਣੀ ਦੇ ਟੈਂਕਰ ਭਰਾਂਗੇ, ਪਰ ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ। ਦਿਨ ਪਰ ਦਿਨ ਹਾਦਸੇ ਵੱਧਦੇ ਆ।
ਅਗਰ ਤੁਸੀਂ ਵੀ ਫਿਲੌਰ ਤੋਂ ਨਵਾਂਸ਼ਹਿਰ ਜਾਂ ਚੰਡੀਗੜ੍ਹ ਜਾਣ ਦੀ ਤਿਆਰੀ ਵਿੱਚ ਹੋ ਤਾਂ ਤੁਹਾਡੇ ਲਈ ਇਹ ਖਬਰ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਇਸ ਰੋਡ ਨੂੰ ਮੁਕੰਮਲ ਤੌਰ ਤੇ ਬੰਦ ਕਰ ਦਿੱਤਾ ਗਿਆ ਹੈ, ਕਿਉਂਕਿ ਇਸ ਰੋਡ ਉੱਪਰ ਸਥਾਨਕ ਲੋਕਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜੋ ਕਿ ਲਗਾਤਾਰ ਜਾਰੀ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਧਰਨੇ ਦਾ ਮੁੱਖ ਕਾਰਨ ਮਹੱਲਾ ਵਾਸੀਆਂ ਦੇ ਪਾਣੀ ਦਾ ਨਿਕਾਸ ਨਾ ਹੋਣਾ ਹੈ। ਉਨ੍ਹਾਂ ਕਿਹਾ ਕਿ ਕੁਝ ਦਿਨ ਪਹਿਲਾਂ ਇੱਥੇ ਇੱਕ ਲੜਕੀ ਦੀ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਮੌਤ ਹੋ ਗਈ ਸੀ ਤੇ ਉਸ ਸਮੇਂ ਪ੍ਰਸ਼ਾਸਨ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਸੀ ਕਿ ਜਲਦੀ ਹੀ ਮਹੱਲਾ ਵਾਸੀਆਂ ਦੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇਗਾ, ਪਰ ਪ੍ਰਸ਼ਾਸਨ ਵੱਲੋਂ ਅਜੇ ਤੱਕ ਉਹਨਾਂ ਦੀ ਇਸ ਸਮੱਸਿਆ ਦਾ ਹੱਲ ਨਹੀਂ ਕੀਤਾ ਗਿਆ, ਜਿਸ ਦੇ ਚੱਲਦੇ ਹੀ ਉਹਨਾਂ ਵੱਲੋਂ ਇਹ ਰੋਡ ਬੰਦ ਕੀਤਾ ਗਿਆ ਹੈ।
ਇਹ ਜੋ ਧਰਨਾ ਹੈ ਅੱਜ ਪਿਛਲੇ 3-4 ਮਹੀਨਿਆਂ ਤੋਂ ਪਾਣੀ ਦਾ ਮੁੱਦਾ ਸੀ। ਅਸੀਂ ਲਗਾਤਾਰ ਪ੍ਰਸ਼ਾਸਨ ਕੋਲ ਜਾਂਦੇ ਸੀਗੇ ਕਿ ਸਾਡੇ ਪਾਣੀ ਦਾ ਹੱਲ ਕਰ ਦਿਓ, ਪਰ ਉਹਨਾਂ ਨੇ ਸਾਡੇ ਪਾਣੀ ਦਾ ਕੋਈ ਹੱਲ ਨਹੀਂ ਕੀਤਾ। ਐਸਡੀਐਮ ਸਾਹਿਬ ਵੀ ਕਹਿੰਦੇ ਸੀ ਹਰ ਰੋਜ਼ ਅਸੀਂ ਤੀਜੇ ਦਿਨ ਪਾਣੀ ਦੇ ਟੈਂਕਰ ਭਰਾਂਗੇ, ਪਰ ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ। ਦਿਨ ਪਰ ਦਿਨ ਹਾਦਸੇ ਵੱਧਦੇ ਆ, ਵੱਧਦੇ ਕਾਰਨ ਅੱਜ ਅਸੀਂ ਧਰਨਾ ਦਿੱਤਾ ਪਿੰਡ ਵਾਸੀਆਂ ਨੇ। ਸਤਿਗੁਰੂ ਰਵਿਦਾਸ ਮਹਾਰਾਜ ਦੀ ਸ਼ੋਭਾ ਯਾਤਰਾ ਆ 30 ਤਰੀਕ ਦੀ, 8-10 ਪਿੰਡ ਇੱਧਰੋਂ ਤੀ ਨਗਰ ਵੀ ਹੈ ਜਿੱਦਾਂ ਸ਼ੋਭਾ ਯਾਤਰਾ, ਉਹਦੇ ਕਰਕੇ ਅਸੀਂ ਕਹਿੰਦੇ ਵੀ ਜਲਦੀ ਕੋਈ ਇਹਦਾ ਹੱਲ ਕੀਤਾ ਜਾਵੇ।
ਤੁਹਾਨੂੰ ਫੋਨ ਕਿਹਦਾ ਆ ਰਿਹਾ ਸੀ ਹੁਣ ਵੀ ਧਰਨਾ ਨਾ ਲਾਓ, ਤੁਹਾਨੂੰ ਕਿਹਾ ਜਾ ਰਿਹਾ?
ਹੁਣ ਮੈਨੂੰ ਸੈਕਟਰੀ ਸਾਹਿਬ, ਰਜਿੰਦਰ ਸੈਕਟਰੀ ਸਾਹਿਬ ਦਾ ਫੋਨ ਆ ਰਿਹਾ ਸੀ ਕਿ ਸਾਈਡ ਤੇ ਹੋ ਜਾਓ, ਪੁਲਿਸ ਆ ਰਹੀ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਪੁਲਿਸ ਆ ਜਾਵੇ, ਕੋਈ ਚੱਕਰ ਨਹੀਂ ਹੈਗਾ।
ਕੀ ਕਹਿੰਦੇ ਪੁਲਿਸ ਨੇ ਕੀ ਕਹਿਣਾ?
ਪੁਲਿਸ ਆ ਰਹੀ ਹੈ, ਧਰਨਾ ਚੁਕਾਉਣਾ, ਤੁਸੀਂ ਸਾਈਡ ਤੇ ਰਹੋ। ਬਬਲੂ ਦਾ ਨਾਮ ਲੈਂਦੇ ਸੀ, ਸਾਈਡ ਤੇ ਕਰ ਦਿਓ, ਉਹਨੇ ਧਰਨਾ ਲਾਇਆ ਹੋਇਆ ਆ। ਜਦ ਕਿ ਬਬਲੂ ਨੂੰ 4 ਦਿਨ ਹੋ ਗਏ ਆ ਇੱਥੋਂ ਗਏ ਹੋਏ ਨੂੰ, ਹਜੂਰ ਸਾਹਿਬ ਸ਼ੋਭਾ ਲੈ ਕੇ ਗਏ ਹੋਏ ਆ ਗੇੜਾ, ਤੇ ਫੇਰ ਵੀ ਉਹਦਾ ਨਾਮ ਜਾਣ ਜਾਣ ਕੇ ਬਦਨਾਮ ਕਰਦੇ ਆ। ਪਤਾ ਨਹੀਂ ਲੋਕ ਕਿਉਂ ਇਦਾਂ ਲਾਗ ਡਾਟ ਕਰਦੇ ਆ। ਹੁਣ ਮੈਂ ਤਾਂ ਸੈਕਟਰੀ ਨੂੰ ਕਹਿਤਾ, ਮੈਂ ਕਿਹਾ ਤੂੰ ਵੀ ਆ ਜਾ, ਕੋਈ ਗੱਲ ਨਹੀਂ।
ਜਦੋਂ ਭਰੋਸਾ ਦਵਾਇਆ ਸੀ ਤੁਹਾਨੂੰ, ਜਦੋਂ ਲੜਕੀ ਦੀ ਮੌਤ ਹੋਈ ਹੈ, ਉਦੋਂ ਕੀ ਕਿਹਾ ਗਿਆ ਸੀ?
ਉਦਣ ਇਹ ਕਿਹਾ ਸੀ ਤੁਹਾਡਾ ਜਲਦ ਹੱਲ ਕੀਤਾ ਜਾਊਗਾ, ਕਹਿ ਕੇ ਬੋਡੀ ਵੀ ਚੁਕਾ ਦਿੱਤੀ ਸਾਨੂੰ ਸਾਰੇ ਮਹੱਲੇ ਵਾਲਿਆਂ ਨੂੰ, ਕਹਿ ਕੇ ਵੀ ਕੋਈ ਗੱਲ ਨਹੀਂ ਬੋਡੀ ਚੱਕ ਲਓ, ਪਰ ਉਹਨਾਂ ਵਿਚਾਰਿਆਂ ਦਾ ਵੀ ਨਹੀਂ ਕੁਝ ਬਣਿਆ।
ਉਦੋਂ ਤਹਿਸੀਲਦਾਰ ਸਾਹਿਬ ਕਹਿੰਦੇ ਸੀ ਕਿ ਉਹ ਸਸਪੈਂਡ ਕਰ ਦਿੱਤਾ ਬੀਡੀਪੀਓ ਸਾਹਿਬ।
ਹਾਂਜੀ, ਝੂਠ ਬੋਲਿਆ, ਕਹਿੰਦੇ ਸੀ ਸਸਪੈਂਡ ਕਰਤਾ, ਪਰ ਕੁਛ ਨਹੀਂ ਇਦਾਂ ਦਾ ਹੋਇਆ।
ਤਹਿਸੀਲਦਾਰ ਸਾਹਿਬ ਝੂਠ ਬੋਲ ਕੇ ਗਏ?
ਐਸਡੀਐਮ ਸਾਹਿਬ ਸੀਗੇ।
ਐਸਡੀਐਮ ਸਾਹਿਬ ਸੀ?
ਐਸਡੀਐਮ ਸਾਹਿਬ ਸੀਗੇ, ਹਾਂਜੀ।
ਝੂਠ ਬੋਲ ਕੇ।
ਵੀਡੀਓ ਮੈਡਮ ਵੀ ਆਏ ਸੀਗੇ, ਕਹਿੰਦੇ ਅਸੀਂ ਸਸਪੈਂਡ ਕਰਤਾ, ਪਰ ਕੋਈ ਸਸਪੈਂਡ ਨਹੀਂ, ਉਹ ਤਾਂ ਰੈਗੂਲਰ ਹੀ ਆ ਰਹੇ ਆ।
ਹੁਣ ਮੰਗ ਕੀ ਕਰਦੇ?
ਮੰਗ ਇਹੀ ਆ ਸਾਡੀ ਕਿ ਪਾਣੀ ਦਾ ਹੱਲ ਕੀਤਾ ਜਾਵੇ, ਚਾਹੇ ਪੰਚਾਇਤ ਦੀ ਜ਼ਮੀਨ 'ਚ ਪਾਇਆ ਜਾਏ, ਚਾਹੇ ਪ੍ਰਸ਼ਾਸਨ ਮੁੱਲ ਲੈ ਕੇ ਜ਼ਮੀਨ ਪਾਣੀ ਪਾਇਆ ਜਾਵੇ। ਸਰ ਮੁੱਦਾ ਪਾਣੀ ਦਾ ਹੀ ਆ।
ਲੱਗਦਾ ਹੱਲ ਹੁੰਦਾ ਤੁਹਾਨੂੰ?
ਲੱਗਦਾ ਹੀ ਆ, ਜੇ ਬੈਠਾਂਗੇ ਤਾਂ ਹੱਲ ਹੋਊਗਾ, ਪਰ ਅੱਗੇ ਲੱਗਦਾ ਹੀ ਨਹੀਂ। 4 ਮਹੀਨੇ ਹੋ ਗਏ ਸਾਨੂੰ ਲਗਾਤਾਰ ਜਾਂਦਿਆਂ ਨੂੰ।
ਧਰਨਾ ਸਾਡਾ ਮਸਲਾ ਆ ਪਾਣੀ ਦਾ ਜੀ, ਗੰਦੇ ਪਾਣੀ ਦਾ ਕੋਈ ਨਿਕਾਸ ਨਹੀਂਗਾ, ਗੰਦਾ ਪਾਣੀ ਸੜਕ ਤੇ ਚੱਲ ਰਿਹਾ ਆ। 3 ਮਹੀਨੇ ਤੋਂ ਇਹ ਪ੍ਰਸ਼ਾਸਨ ਨੂੰ ਮੰਗ ਕੀਤੀ ਆ, ਪਰ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਵਿਸ਼ਵਾਸ ਨਹੀਂ ਦਵਾਇਆ ਗਿਆ। ਇਸ ਕਰਕੇ ਮਜਬੂਰਨ ਹੁਣ ਫੇਰ ਧਰਨਾ ਲਗਾਇਆ ਗਿਆ। ਅੱਗੇ ਆ ਸ਼ੋਭਾ ਯਾਤਰਾ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਉਹਦੇ ਕਰਕੇ ਸਾਡਾ ਹੈਗਾ ਧਾਰਮਿਕ ਮੁੱਦਾ ਹੈ ਜੀ, ਤੇ ਇਸ ਕਰਕੇ ਧਰਨਾ ਲਗਾਇਆ ਗਿਆ।
ਹੁਣ ਆਪਾਂ ਮੰਗ ਕੀ ਕਰਦੇ ਹੋ?
ਮੰਗ ਇਹੀ ਆ ਕਿ 30 ਤਰੀਕ ਨੂੰ ਸ਼ੋਭਾ ਯਾਤਰਾ ਆ ਵੱਡੇ ਵੱਡੇ ਪੱਧਰ ਤੇ, ਉਸ ਤੋਂ ਬਾਅਦ ਨਗਰ ਆ ਸ਼ੋਭਾ ਯਾਤਰਾ 14 ਪਿੰਡਾਂ ਦੇ ਵਿੱਚ ਜੋ ਕਿ ਹੁੰਦੀ ਹੋਈ ਇੱਥੋਂ ਸੜਕ ਦੇ ਉੱਤੋਂ ਗੁਜ਼ਰਨੀ ਆ। ਇੱਥੇ ਗੰਦਾ ਪਾਣੀ ਦਾ ਨਿਕਾਸ ਆ, ਗੰਦਾ ਪਾਣੀ ਆ ਜੀ।
ਜਿਸ ਦਿਨ ਪਹਿਲਾਂ ਇੱਥੇ ਡੈਥ ਹੋਈ ਹੈ, ਉਦੋਂ ਯਕੀਨ ਦਵਾਇਆ ਗਿਆ ਸੀ, ਭਰੋਸਾ ਦਵਾਇਆ ਗਿਆ,
ਯਕੀਨ ਦਵਾਇਆ ਗਿਆ ਸੀਗਾ, ਭਰੋਸਾ ਦਵਾਇਆ ਗਿਆ ਸੀ, ਪਰ ਕੋਈ ਸੁਣਵਾਈ ਨਹੀਂ ਹੋਈ ਸਾਡੀ ਜੀ।
ਉਸ ਤੋਂ ਬਾਅਦ ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਨਹੀਂ?
ਨਹੀਂ ਜੀ, ਕੋਈ ਨਹੀਂ ਆਇਆ।
ਜਿਹੜਾ ਬੀਡੀਪੀਓ ਉਦੋਂ ਸਸਪੈਂਡ ਕੀਤਾ ਸੀ, ਉਹਦੇ ਬਾਰੇ ਤੁਹਾਡਾ ਕੀ?
ਨਹੀਂ, ਉਹਦੇ ਬਾਰੇ ਸਾਨੂੰ ਕੋਈ ਪਤਾ ਨਹੀਂ ਜੀ।